ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਅਤੀ ਧੰਨਤਾ ਯੋਗ ਹੋ, ਜੋ ਕਿ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਫਰਜ਼ੰਦ ਸਤਿਕਾਰਯੋਗ ਮਾਤਾ, ਮਾਤਾ ਗੁਜਰ ਕੌਰ ਜੀ ਅਤੇ ਬੇਅੰਤ ਸ਼ਹੀਦ ਸਿੰਘਾਂ ਦੇ ਇਤਿਹਾਸ ਨੂੰ ਔਰ ਆਪਣਾ ਫਰਜ਼ ਸਮਝਦਿਆਂ ਹੋਇਆਂ ਗੁਰੂ ਸੰਗਤ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਓ ਵਿਚਾਰ ਦੀ ਆਰੰਭਤਾ ਕਰਨ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਸਤਿਗੁਰ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਗੁਰੂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਆਪਾਂ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਂਝੀ ਕੀਤੀ ਸੀ, ਸਤਿਗੁਰ ਨੇ ਅਨੰਦਪੁਰ ਕਿਉਂ ਛੱਡਿਆ? ਸਤਿਗੁਰਾਂ ਨੇ ਉਸ ਧਰਮ, ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦਾ ਸਤਿਕਾਰ ਕਰਦੇ ਆ। ਭਾਵੇਂ ਪਹਾੜੀ ਹਿੰਦੂ ਰਾਜਿਆਂ ਨੇ ਆਟੇ ਦੀ ਗਾਂ ਬਣਾ ਕੇ ਕਸਮ ਖਾਧੀ, ਉਹਨਾਂ ਨੇ ਕੁਰਾਨ ਦੀਆਂ ਆਇਤਾਂ ਲਿਆ ਕੇ ਉਹਨਾਂ ਦੀਆਂ ਕਸਮਾਂ ਖਾਧੀਆਂ, ਪਰ ਸਤਿਗੁਰੂ ਨੂੰ ਪਤਾ ਸੀ ਇਹਨਾਂ ਦੇ ਅੰਦਰ ਫਰੇਬ ਹੈ, ਕਪਟ ਹੈ, ਪਰ ਸਤਿਗੁਰੂ ਨੇ ਸਤਿਕਾਰ ਕੀਤਾ। ਆਨੰਦਗੜ੍ਹ ਦਾ ਕਿਲ੍ਹਾ ਛੱਡ ਦਿੱਤਾ ਗਿਆ। ਦੇਖੋ, ਕੱਲ੍ਹ ਵੀ ਬੇਨਤੀ ਕੀਤੀ ਸੀ, ਬੰਦਾ ਮਿਹਨਤ ਕਰਦਾ ਹੈ, ਮਿਹਨਤ ਕਰਕੇ ਘਰ ਬਣਾਉਂਦਾ ਹੈ ਤੇ ਕੋਈ ਕਹਿ ਦੇਵੇ ਘਰ ਖਾਲੀ ਕਰਕੇ ਚਲੇ ਜਾਓ, ਤੇ ਉਹਦੀ ਹਾਲਤ ਕੀ ਹੁੰਦੀ ਹੈ? ਪਰ ਸਤਿਗੁਰੂ ਨੇ ਕਿਹਾ, ਇਹ ਆਨੰਦਪੁਰ ਜਿਹੜਾ ਨਾ, ਇਮਾਰਤਾਂ ਜਿਹੜੀਆਂ, ਇਹ ਤਾਂ ਦੁਬਾਰਾ ਬਣ ਜਾਣਗੀਆਂ, ਆਨੰਦਪੁਰ ਅੱਜ ਵੀ ਵਸਦਾ ਪਿਆ, ਪਰ ਜੇ ਅੰਦਰਲਾ ਆਨੰਦ ਟੁੱਟ ਗਿਆ, ਉਹ ਦੁਨੀਆ ਦੀ ਤਾਕਤ ਨਹੀਂ ਬਣਾ ਸਕਦੀ। ਜਿਹੜਾ ਆਨੰਦ ਅੰਦਰ ਸੀ ਕਲਗੀਧਰ ਪਾਤਸ਼ਾਹ ਦੇ। ਇੱਕ ਬੇਨਤੀ ਕਰਨ ਲੱਗਾ ਆਰੰਭ ਤੋਂ। ਦੁਨੀਆ ਦਾ ਇਤਿਹਾਸ ਹੈ, ਸਾਰੇ ਧਰਮ ਹਨ ਦੁਨੀਆ ਦੇ ਵਿੱਚ, ਮੁਬਾਰਕ ਹਨ, ਉਹਨਾਂ ਦੀਆਂ ਆਪਣੀਆਂ ਆਪਣੀਆਂ ਮਾਨਤਾ ਹਨ, ਉਹਨਾਂ ਦੀ ਆਪਣੀਆਂ ਆਪਣੀਆਂ ਕੁਰਬਾਨੀਆਂ ਵੀ ਆ ਆਪਣੇ ਆਪਣੇ ਧਰਮ ਦੇ ਵਿੱਚ। ਪਰ ਮਾਫੀ ਮੰਗ ਕੇ ਬੇਨਤੀ ਕਰਦਾ, ਇੱਕ ਪਾਸੇ ਪੂਰੀ ਦੁਨੀਆ ਦਾ ਇਤਿਹਾਸ ਰੱਖ ਲਓ ਔਰ ਇੱਕ ਪਾਸੇ 7 ਦਿਨਾਂ ਦਾ ਇਤਿਹਾਸ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ। ਪੂਰੀ ਦੁਨੀਆ ਦਾ ਇਤਿਹਾਸ ਇੱਕ ਪਾਸੇ ਰੱਖ ਲਓ, ਜਿਹਨੂੰ ਸਤਿਗੁਰੂ ਨੇ ਆਪ ਸਿਰਜਿਆ, ਇਤਿਹਾਸ ਬਣਾਇਆ, ਨਾ ਦੁਨੀਆ ਦੇ ਵਿੱਚ ਕੋਈ ਹੋਏਗਾ ਤੇ ਨਾ ਕੋਈ ਹੋਇਆ ਸੀ। ਜਦੋਂ ਕਾਫਲਾ ਚੱਲਿਆ, ਪਿੱਛੋਂ ਹਮਲਾ ਹੋ ਗਿਆ। ਭਾਈ ਉਦੇ ਸਿੰਘ ਵਰਗੇ ਮਰਜੀਵੜੇ ਜਿਹੜੇ ਸਨ, ਜਿਨ੍ਹਾਂ ਨੇ ਤਕਰੀਬਨ 3 ਘੰਟੇ ਤੋਂ 5 ਘੰਟੇ ਤੱਕ, ਵਿਦਵਾਨ ਲਿਖਦੇ ਆ, ਮੁਕਾਬਲਾ ਕੀਤਾ, ਆਪਣੀ ਸ਼ਹਾਦਤ ਪ੍ਰਾਪਤ ਕੀਤੀ। ਬਾਬਾ ਅਜੀਤ ਸਿੰਘ ਜੀ ਪਹੁੰਚਦੇ ਆ। ਹੁਣ ਕਲਗੀਧਰ ਪਾਤਸ਼ਾਹ ਉੱਥੇ ਪਹੁੰਚ ਗਏ ਆ ਜਿੱਥੇ ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਹੈ। ਸਰਸਾ ਦੇ ਕੰਢੇ ਤੇ ਪਹੁੰਚ ਗਏ। ਆਪ ਜੀਆਂ ਨੇ ਵੀ ਕਈਆਂ ਨੇ ਦਰਸ਼ਨ ਕੀਤੇ ਹੋਣਗੇ ਸਰਸਾ ਦੇ। ਸਰਸਾ ਨਦੀ ਜਿਹੜੀ ਹੈ ਨਾ, ਉਹ ਆਮ ਨਦੀ ਵਰਗੀ ਨਹੀਂ ਹੈ ਵੀ ਆਮ ਜਿੱਦਾਂ ਨਦੀਆਂ ਵਗਦੀਆਂ ਨਾ, ਪਾਣੀ ਚੱਲਦਾ ਰਹਿੰਦਾ ਹਮੇਸ਼ਾ 12 ਮਹੀਨੇ। ਸਰਸਾ ਨਦੀ ਉਸ ਵੇਲੇ ਭਰਦੀ ਸੀ ਜਿਸ ਵੇਲੇ ਬਰਸਾਤ ਹੁੰਦੀ ਸੀ। ਸਰਸਾ ਨਦੀ ਵਿੱਚ ਉਸ ਵੇਲੇ ਪਾਣੀ ਆਉਂਦਾ ਸੀ ਜਦੋਂ ਬਰਸਾਤ ਹੋਣੀ, ਪਹਾੜਾਂ ਤੋਂ ਪਾਣੀ ਆਉਣਾ ਤੇ ਬੜੀ ਲਬਾਲਬ ਭਰ ਜਾਂਦੀ। ਬਰਸਾਤ ਵੀ ਹੋ ਰਹੀ ਸੀ, ਠੰਡ ਵੀ ਬਹੁਤ ਜ਼ਿਆਦਾ ਸੀ, ਕੋਈ ਰਸਤੇ ਨਹੀਂ ਸਨ। ਉੱਥੇ ਸਮਾਂ ਜਿਸ ਵੇਲੇ ਆਇਆ ਨਾ, ਕਲਗੀਧਰ ਪਹੁੰਚਦੇ ਆ, ਇੱਥੋਂ ਤੱਕ ਇਤਿਹਾਸਕਾਰ ਲਿਖਦੇ ਆ, ਚਾਰੇ ਪਾਸੇ ਘੇਰਾ ਪਿਆ ਹੋਇਆ। ਉੱਥੇ ਗੁਰੂ ਸਾਹਿਬ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਬੁਲਾਇਆ। ਅੰਮ੍ਰਿਤ ਵੇਲੇ ਦਾ ਵਕਤ ਹੋ ਗਿਆ। ਦਇਆ ਸਿੰਘ, ਲੱਗਦਾ ਅੰਮ੍ਰਿਤ ਵੇਲਾ ਹੋ ਗਿਆ। ਹਾਂ ਸਤਿਗੁਰੂ ਜੀ। ਕਹਿਣ ਲੱਗੇ, ਆਓ ਫਿਰ ਆਪਾਂ ਅੱਜ ਜੋ ਨੇਮ ਹੈ ਆਪਣਾ ਅਨੰਦਪੁਰ ਸਾਹਿਬ ਦਾ, ਉਹ ਵੀ ਇੱਥੇ ਵੀ ਕਰਨਾ ਹੈ। ਇੱਕ ਸਿੱਖ ਕਹਿਣ ਲੱਗਾ, ਸਤਿਗੁਰ ਮਹਾਰਾਜ, ਅੱਗੇ ਸਰਸਾ ਚੜ੍ਹੀ ਹੋਈ ਹੈ, ਪਿੱਛੇ ਫੌਜਾਂ ਲੱਗੀਆਂ ਹੋਈਆਂ, ਸਤਿਗੁਰੂ ਅਗਾਂਹ ਜਾ ਕੇ ਕਰ ਲਾਂਗੇ। ਕਹਿਣ ਲੱਗੇ, ਨਹੀਂ, ਸ਼ਹੀਦ ਹੋਣਾ ਨਾ ਇੱਥੇ ਹੋ ਜਾਵਾਂਗੇ, ਪਰ ਉਹਦੀ ਯਾਦ ਤੋਂ ਬਿਨਾਂ ਨਹੀਂ ਰਹਿ ਸਕਦੇ। ਇਹ ਗੱਲ ਸਾਨੂੰ ਸਤਿਗੁਰ ਨੇ ਸਿਖਾਈ ਵੀ ਹੇ ਸਿੱਖਾ, ਤੇਰੀ ਜ਼ਿੰਦਗੀ ਵਿੱਚੋਂ ਜਦੋਂ ਬਾਣੀ ਨਿਕਲ ਗਈ, ਤੈਨੂੰ ਦੁਨੀਆ ਦੀ ਤਾਕਤ ਨਹੀਂ ਬਚਾ ਸਕਦੀ। ਇਹ ਬਾਣੀ ਹੈ, ਬਾਣੀ ਦਾ ਸਹਾਰਾ ਹੈ ਉਸ ਪਰਮੇਸ਼ਰ ਦੀ ਯਾਦ, ਜਿਹੜੀ ਤੈਨੂੰ ਹਮੇਸ਼ਾ ਜੀਂਦਾ ਰੱਖੇਗੀ। ਨਹੀਂ ਤਾਂ ਅਸੀਂ ਆਤਮਿਕ ਮੌਤੇ ਮਰੇ ਹੋਏ ਹਾਂ। ਆਖਾਂ ਜੀਵਾਂ ਬਿਸਰੇ ਮਰ ਜਾਉ। ਕਹਿੰਦੇ ਮੌਤ ਹੈ ਸਾਡੀ, ਜਿੱਦਣ ਅਸੀਂ ਰੱਬ ਨੂੰ ਭੁਲਾ ਦਿਆਂਗੇ। ਜੋਗੀ ਅੱਲਾ ਯਾਰ ਖਾਨ ਨੇ ਦੋ ਕਿਤਾਬਾਂ ਲਿਖੀਆਂ, ਵੱਡੇ ਸਾਹਿਬਜ਼ਾਦਿਆਂ ਤੇ ਛੋਟੇ ਸਾਹਿਬਜ਼ਾਦਿਆਂ ਦੀ ਦਾਸਤਾਨ। ਜਿਸ ਵੇਲੇ ਭਾਈ ਦਇਆ ਸਿੰਘ ਨੂੰ ਗੁਰੂ ਸਾਹਿਬ ਨੇ ਆਖਿਆ, ਉਸ ਲਾਈਨਾਂ ਨੂੰ ਵੀ ਲਿਖਿਆ। ਉਹ ਲਿਖਦਾ ਜੋਗੀ ਅੱਲਾ ਖਾਂ, ਥਾ ਸਿਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ। ਸਮਾਂ ਹੋ ਗਿਆ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ, ਆਸਾ ਕੀ ਵਾਰ ਜਿਹੜੀ ਹੈ ਨਾ, ਸਾਨੂੰ ਕਰਮ ਕਾਂਡਾਂ ਤੋਂ ਰਹਿਤ ਕਰਾਉਂਦੀ ਹੈ। ਜੇ ਅਸੀਂ ਉਹਨੂੰ ਪੜ੍ਹਨਾ ਸ਼ੁਰੂ ਕਰ ਦਈਏ, ਉਹਨੂੰ ਵਿਚਾਰਨਾ ਸ਼ੁਰੂ ਕਰ ਦਈਏ। ਮੈਂ ਕਹਿੰਦਾ ਐਸਾ ਕੋਈ ਵਿਸ਼ਾ ਨਹੀਂ ਹੈ ਜੋ ਆਸਾ ਕੀ ਵਾਰ ਦੇ ਵਿੱਚ ਸਤਿਗੁਰ ਨੇ ਦਰਜ ਨਹੀਂ ਕੀਤਾ। ਬੜੇ ਭਾਵਪੂਰਕ ਸ਼ਬਦ ਇੱਕ ਵਿਦਵਾਨ ਨੇ ਲਿਖੇ ਆ, ਜਿਹੜੇ ਲੋਕ ਮਾਲਾ ਦੇ ਉੱਪਰ ਇਤਵਾਰ ਕਰਦੇ ਨਾ, ਮਾਲਾ ਦੇ ਉੱਪਰ 108 ਮਣਕਿਆਂ ਦੀ, ਕਹਿਣ ਲੱਗੇ, ਆਓ ਭਾਈ ਆਸਾ ਕੀ ਵਾਰ ਪੜ੍ਹ ਲਓ, ਸਮਝ ਲਓ ਤੁਸੀਂ 108 ਮਣਕਿਆਂ ਦੀ ਮਾਲਾ ਫੇਰ ਲਈ। ਅੱਜ ਤੋਂ ਪੜ੍ਹਦੇ ਆ ਨਾ ਆਸਾ ਕੀ ਵਾਰ, 45 ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦੇ ਆ, 15 ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ, ਕਿੰਨੇ ਹੋ ਗਏ? 60। ਤੇ ਗੁਰੂ ਰਾਮਦਾਸ ਜੀ ਦੇ ਛੰਤਾਂ ਦੇ ਵਿੱਚੋਂ 24 ਸ਼ਬਦ ਪੜ੍ਹੇ ਜਾਂਦੇ ਆ ਤੇ 24 ਪੌੜੀਆਂ ਹਨ ਗੁਰੂ ਨਾਨਕ ਸਾਹਿਬ ਜੀ ਦੀਆਂ। 60 ਤੇ 24 ਤੇ 24, 48, ਕਿੰਨੇ ਹੋ ਗਏ? 108। ਜੇ ਇਹਨੂੰ ਅਸੀਂ ਇਮਾਨਦਾਰੀ ਨਾਲ ਪੜ੍ਹ ਲਈਏ, ਵਿਚਾਰ ਲਈਏ, ਤੇ ਸਮਝੋ ਅਸੀਂ ਆਸਾ ਕੀ ਵਾਰ ਦੀ ਮਾਲਾ ਫੇਰ ਲਈ। ਇਹਦੀ ਮਰਿਆਦਾ ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਸੂਰਜ ਦੀ ਟਿੱਕੀ ਨਿਕਲਦੀ ਹੈ, ਨਾਲ ਹੀ ਸ਼ੁਰੂ ਹੋ ਜਾਂਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜਾ। ਸਤਿਗੁਰੂ ਮਹਾਰਾਜ ਨੇ ਦਇਆ ਸਿੰਘ ਨੂੰ ਆਖਿਆ, ਥਾ ਸਿਰ ਪੇ ਵਕਤ ਆ ਗਿਆ ਆਸਾ ਕੀ ਵਾਰ ਕਾ, ਸਾਜੋਂ ਕੇ ਜਰੋ ਬੰਬ। ਜਰੋ ਬੰਬ ਕਹਿੰਦੇ ਵੀ ਸਾਜ਼, ਜਿਹੜੀਆਂ ਤੰਤੀ ਸਾਜ਼ ਹੁੰਦੇ ਸੀ, ਕੋਈ ਪੰਜ ਤਾਰਾਂ ਦਾ, ਕੋਈ ਸੱਤ ਤਾਰਾਂ ਦਾ, ਕਹਿੰਦੇ ਉਹਨੂੰ ਛੇੜੋ। ਸਾਜੋਂ ਕੋ ਜੀਰੋ ਬੰਬ ਕਾ ਚੜ੍ਹਾਓ ਉਤਾਰ ਕਾ, ਮਤਲਬ ਉੱਪਰ ਥੱਲੇ ਸਾਜ਼ ਜਦੋਂ ਵੱਜਦਾ ਹੈ। ਸਾਜੋਂ ਕੋ ਜੀਰੋ ਬੰਬ ਕਾ ਉਤਰਾਓ ਚੜ੍ਹਾਓ ਕਾ, ਮਨਸਾ ਤਾ ਕਲਗੀ ਧਰ ਕੇ ਦਿਲ ਬੇਕਰਾਰ ਕਾ, ਮੌਕਾ ਮਿਲੇ ਤੋ ਕਰ ਲੋ ਭਜਨ ਕਿਰਦਗਾਰ ਕਾ। ਕਿਰਦਗਾਰ ਮਤਲਬ ਅਕਾਲ ਪੁਰਖ ਪਰਮੇਸ਼ਰ ਦਾ।
ਆਸਾ ਕੀ ਵਾਰ ਦਾ ਕੀਰਤਨ ਹੋਇਆ। ਗੁਰੂ ਕੇ ਸਿੱਖਾਂ ਨੇ ਔਰ ਬਾਬਾ ਅਜੀਤ ਸਿੰਘ ਨੇ ਆ ਕੇ ਦੱਸਿਆ, ਸਤਿਗੁਰੂ ਮਹਾਰਾਜ, ਬਹੁਤ ਨਜ਼ਦੀਕ ਫੌਜਾਂ ਪਹੁੰਚ ਚੁੱਕੀਆਂ। ਸਤਿਗੁਰੂ ਮਹਾਰਾਜ ਜੀ ਤਿਆਰ ਹੋਏ, ਕਲਗੀ ਸਜਾਈ, ਸਤਿਗੁਰੂ ਮਹਾਰਾਜ ਨੇ ਸ਼ਸਤਰ ਸਜਾਏ, ਘੋੜਾ ਬੁਲਾਇਆ, ਘੋੜੇ ਦੀ ਰਕਾਬ ਵਿੱਚ ਪੈਰ ਰੱਖਿਆ। ਸਤਿਗੁਰੂ ਕਹਿੰਦੇ, ਚਲੋ ਸਰਸਾ ਪਾਰ ਕਰਨੀ ਹੈ। ਮੈਂ ਕਹਿੰਦਾ ਦੇਖੋ, ਇਤਿਹਾਸ ਹੈ, ਜਿੱਥੇ ਸਤਿਗੁਰੂ ਗਏ ਆ ਉਸ ਗੁਰਦੁਆਰੇ ਦਾ ਇਤਿਹਾਸ ਹੈ। ਜਿੱਥੇ ਪਰਿਵਾਰ ਦਾ ਵਿਛੋੜਾ ਹੋਇਆ ਨਾ, ਉੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਸਰਸਾ ਦੇ ਕਿਨਾਰੇ ਅੱਜ ਵੀ ਹੈ, ਦਰਸ਼ਨ ਤੁਸੀਂ ਕਰਦੇ। ਪਰ ਪਰਿਵਾਰ ਅੱਜ ਵਿਛੜਿਆ ਨਾ, ਕਦੇ ਮਿਲਿਆ ਨਹੀਂ ਹੈ। ਐਸਾ ਗੁਰਦੁਆਰਾ ਕੋਈ ਨਹੀਂ ਬਣਿਆ, ਗੁਰਦੁਆਰਾ ਮਿਲਾਪ ਸਾਹਿਬ, ਪਰਿਵਾਰ ਦੁਬਾਰਾ ਨਹੀਂ ਮਿਲਿਆ। ਤਿੰਨ ਹਿੱਸਿਆਂ ਦੇ ਵਿੱਚ ਸਤਿਗੁਰ ਦਾ ਪਰਿਵਾਰ ਵੰਡਿਆ ਗਿਆ। ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਜੀ ਦੇ ਨਾਲ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਜੋ ਦਿੱਲੀ ਵਾਲੇ ਰਸਤੇ ਚਲੇ ਗਏ, ਕਿਉਂਕਿ ਭਾਈ ਮਨੀ ਸਿੰਘ ਜੀ ਦੇ ਸਹੁਰਾ ਸਨ ਲੱਖੀ ਸ਼ਾਹ ਵਣਜਾਰਾ। ਤੇ ਇੱਧਰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ। ਕਿੰਨਾ ਨੁਕਸਾਨ ਹੋਇਆ ਸਰਸਾ ਦੀ ਨਦੀ ਦੇ ਵਿੱਚ। ਵੱਡੇ ਵੱਡੇ ਗ੍ਰੰਥ, ਜਿਹਦਾ ਇੱਕ ਪ੍ਰਿੰਸੀਪਲ ਸਤਵੀਰ ਸਿੰਘ ਲਿਖਦਾ ਕਿ ਵਿੱਦਿਆ ਸਾਗਰ ਗ੍ਰੰਥ ਸੀ, ਜਿਹਦਾ ਵਜ਼ਨ ਹੀ 9 ਮਣ ਸੀ, 9 ਮਣ। ਇੰਨਾ ਸਾਹਿਤ ਕਲਗੀਧਰ ਪਾਤਸ਼ਾਹ ਨੇ ਲਿਖਿਆ ਹੋਇਆ। ਗੁਰੂ ਘਰ ਦਾ ਕੀਮਤੀ ਸਮਾਨ, ਸ਼ਸਤਰ, ਸਿੰਘ ਵੀ ਪਾਣੀ ਵਿੱਚ ਕੀ ਰੁੜ੍ਹ ਗਏ। ਛੋਟੀਆਂ ਜਿੰਦਾਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਦਾਦੀ ਮਾਂ ਗੁਜਰ ਕੌਰ ਜੀ ਉਂਗਲੀਆਂ ਫੜ ਕੇ ਨਿਕਲ ਗਏ। ਇੱਧਰ ਸਤਿਗੁਰੂ ਜੀ ਦੇ ਨਾਲ ਦੋ ਸਾਹਿਬਜ਼ਾਦੇ, ਪੰਜ ਪਿਆਰੇ, ਹੋਰ ਬੇਅੰਤ ਸਿੰਘ ਸਨ। ਅਗਾਂਹ ਨਿਕਲਦੇ ਆ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਹੋ ਗਿਆ। ਗੁਰੂ ਸਾਹਿਬ ਜੀ ਕਲਗੀਧਰ ਪਾਤਸ਼ਾਹ ਨੇ ਆਖਿਆ, ਭਾਈ ਤੁਸੀਂ ਇੱਥੇ ਰੁਕੋ, ਮੁਕਾਬਲਾ ਕਰਨਾ। 100 ਸਿੰਘ ਉੱਥੇ ਰੁਕੇ। ਅਗਾਂਹ ਇੱਕ ਪਿੰਡ ਆਉਂਦਾ ਮਲਕਪੁਰ ਰੰਗੜਾ, ਉੱਥੇ ਬਹੁਤ ਵੱਡਾ ਯੁੱਧ ਹੋਇਆ ਸੀ ਉੱਥੇ ਵੀ, ਮਲਕਪੁਰ ਰੰਗੜਾ ਦੇ ਵਿੱਚ, ਜਿਹਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸਨ। ਉਸ ਤੋਂ ਬਾਅਦ ਰੋਪੜ ਦੇ ਕੋਲ ਅੱਜ ਵੀ ਇੱਕ ਇਲਾਕਾ ਹੈ, ਉਸ ਪਿੰਡ ਦਾ ਨਾਮ ਹੈ ਕੋਟਲਾ ਨਿਹੰਗ ਖਾਂ। ਮੁਸਲਮਾਨ ਵੀਰ ਸੀ। ਸਤਿਗੁਰੂ ਜੀ ਇੱਥੇ ਚੌਥੀ ਵਾਰ ਅੱਜ ਆਏ ਆ ਕੋਟਲਾ ਨਿਹੰਗ ਖਾਂ। ਉਹਦਾ ਮੈਂ ਥੋੜ੍ਹਾ ਜ਼ਿਕਰ ਕਰ ਰਿਹਾ। ਪਹਿਲੀ ਵਾਰੀ ਗੁਰੂ ਸਾਹਿਬ ਜੀ ਆਏ ਜਿਸ ਵੇਲੇ ਭੰਗਾਣੀ ਦਾ ਯੁੱਧ ਜਿੱਤਿਆ, ਪਾਉਂਟਾ ਸਾਹਿਬ ਤੋਂ ਆਉਂਦਿਆਂ ਹੋਇਆਂ ਸਤਿਗੁਰੂ ਜੀ ਉੱਥੇ ਰੁਕੇ। ਦੁਪਹਿਰ ਦਾ ਵਕਤ ਸੀ, ਇੱਕ ਭੱਠਾ ਸੀ ਇੱਟਾਂ ਦਾ, ਉੱਥੇ ਮਜ਼ਦੂਰ ਕੰਮ ਕਰਦੇ ਸੀ। ਕਲਗੀਧਰ ਪਾਤਸ਼ਾਹ ਰੁਕੇ ਤੇ ਕਹਿਣ ਲੱਗੇ, ਭਾਈ ਅਸੀਂ ਥੋੜ੍ਹੀ ਦੇਰ ਆਰਾਮ ਕਰਨਾ ਹੈ, ਕੋਈ ਜਗ੍ਹਾ ਹੈ? ਕਹਿਣ ਲੱਗੇ ਜੀ, ਮਜ਼ਾਕ ਕੀਤਾ ਉਹਨਾਂ ਨੇ, ਕਹਿਣ ਲੱਗੇ ਜੀ ਆਹੀ ਭੱਠਾ ਹੀ ਆ। ਸਤਿਗੁਰ ਕਹਿੰਦੇ ਕੋਈ ਗੱਲ ਨਹੀਂ। ਸਾਹਿਬ ਜੀ ਘੋੜਾ ਲੈ ਕੇ ਨਾ ਉਹ ਭੱਠੇ ਚਲੇ ਗਏ। ਅੱਜ ਵੀ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਭੱਠਾ ਸਾਹਿਬ, ਉੱਥੇ ਉਹ ਅੱਜ ਵੀ ਘੋੜੇ ਦੀਆਂ ਇੱਕ ਟੱਪ ਲੱਗਾ ਸੀ, ਇੱਕ ਪੜਾਅ ਲੱਗਾ ਘੋੜੇ ਦਾ, ਤੇ ਉੱਥੇ ਠੰਡਾ ਹੋ ਗਿਆ।
ਤੇ ਉੱਥੇ ਦਾ ਜਿਹੜਾ ਮਾਲਕ ਸੀ ਨਾ, ਆਇਆ ਭੱਜ ਕੇ, ਕਹਿਣ ਲੱਗਾ, ਚਲੋ ਭੱਠਾ ਤਾਂ ਠੰਡਾ ਕਰ ਦਿੱਤਾ, ਮੇਰੀਆਂ ਇੱਟਾਂ ਨਹੀਂ ਵਿਕਣੀਆਂ। ਗੁਰੂ ਸਾਹਿਬ ਕਹਿੰਦੇ, ਇੱਟਾਂ ਵੀ ਤੇਰੀਆਂ ਵਿਕਣਗੀਆਂ, ਔਰ ਵਿਕੀਆਂ ਵੀ। ਉਹ ਕੌਣ ਸੀ? ਉੱਥੇ ਦਾ ਚੌਧਰੀ ਸੀ ਕੋਟਲਾ ਨਿਹੰਗ ਖਾਂ, ਮੁਸਲਮਾਨ। ਕਹਿਣ ਲੱਗਾ, ਫਿਰ ਉਹਨੇ ਅਰਦਾਸ ਕੀਤੀ ਸਤਿਗੁਰੂ ਦੇ ਚਰਨਾਂ ਵਿੱਚ, ਕਹਿਣ ਲੱਗਾ, ਕਲਗੀਧਰ ਪਾਤਸ਼ਾਹ, ਜਿਸ ਤਰ੍ਹਾਂ ਤਪਦਾ ਹੋਇਆ ਭੱਠਾ ਤੁਸੀਂ ਠੰਡਾ ਕਰ ਦਿੱਤਾ ਨਾ, ਸ਼ਾਂਤ ਕਰ ਦਿੱਤਾ, ਤੇ ਕਿਰਪਾ ਕਰੋ ਮੇਰਾ ਹਿਰਦਾ ਵੀ ਸ਼ਾਂਤ ਕਰ ਦਿਓ, ਮੇਰਾ ਜੀਵਨ ਜੋ ਅੰਦਰੋਂ ਬਲ ਰਿਹਾ ਤੇ ਉਸ ਨੂੰ ਵੀ ਸ਼ਾਂਤ ਕਰ ਦਿਓ। ਬੜੀਆਂ ਕਿਰਪਾ ਕੀਤੀ ਗੁਰੂ ਸਾਹਿਬ, ਸ਼ਰਧਾਲੂ ਬਣਿਆ ਗੁਰੂ ਸਾਹਿਬ ਜੀ ਦਾ। ਫਿਰ ਦੂਸਰੀ ਵਾਰੀ ਸਤਿਗੁਰੂ ਜੀ ਉੱਥੇ ਆਏ। ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜਦੋਂ ਆਏ, ਉਸ ਵੇਲੇ ਕੋਟਲਾ ਨਿਹੰਗ ਖਾਂ ਦਾ ਪੁੱਤਰ ਆਲਮ ਖਾਂ, ਉਹਦੀ ਕੜਮਾਈ ਸੀ। ਤੇ ਉਹ ਆਲਮ ਖਾਂ ਦਾ ਜਿਹੜਾ ਸਹੁਰਾ ਸੀ, ਉਹ ਰਾਏ ਕੱਲਾ ਸੀ। ਅੱਗੇ ਜਾ ਕੇ ਆਪਾਂ ਇਤਿਹਾਸ ਪੜ੍ਹਾਂਗੇ। ਰਾਏ ਕੱਲਾ ਉਹ ਸੀ ਜਿਹਨੂੰ ਸਤਿਗੁਰੂ ਜੀ ਨੇ ਰਾਏਕੋਟ ਤੋਂ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਵਾਸਤੇ ਭੇਜਿਆ ਸੀ। ਤੇ ਰਾਏ ਕੱਲਾ ਮਤਲਬ ਕੋਟਲਾ ਨਿਹੰਗ ਖਾਂ ਦਾ ਕੁੜਮ ਸੀ। ਉਦੋਂ ਦੂਸਰੀ ਵਾਰੀ ਸਤਿਗੁਰੂ ਆਏ। ਤੀਸਰੀ ਵਾਰੀ ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਉਸ ਵੇਲੇ ਪਹੁੰਚੇ ਜਿਸ ਵੇਲੇ ਕੁਰੂਕਸ਼ੇਤਰ ਗੁਰੂ ਸਾਹਿਬ ਆਏ, ਉਹ ਕੁਰੂਕਸ਼ੇਤਰ ਤੋਂ ਵਾਪਸ ਜਾਂਦਿਆਂ ਗਏ। ਅੱਜ ਚੌਥੀ ਵਾਰੀ ਸਤਿਗੁਰੂ ਜੀ ਕੋਟਲਾ ਨਿਹੰਗ ਖਾਂ ਪਹੁੰਚੇ। ਉਹਨੇ ਜੀ ਆਇਆਂ ਨੂੰ ਆਖਿਆ, ਗੁਰੂ ਸਾਹਿਬ ਜੀ ਨੂੰ ਸਭ ਕੁਝ ਪਤਾ ਸੀ, ਤੇ ਗੁਰੂ ਸਾਹਿਬ ਜੀ ਆਓ। ਬਹੁਤ ਵੱਡਾ ਪਿੰਡ ਦਾ ਚੌਧਰੀ ਸੀ, ਬਹੁਤ ਵੱਡਾ ਉਹਦਾ ਘਰ ਸੀ। ਸਤਿਗੁਰੂ ਨੂੰ ਜੀ ਆਇਆਂ ਨੂੰ ਕਿਹਾ, ਕੋਈ ਡਰ ਨਹੀਂ ਸੀ ਉਹਨੂੰ। ਤੇ ਜਿਸ ਵੇਲੇ ਸਤਿਗੁਰੂ ਨੇ ਆਖਿਆ ਵੀ ਭਾਈ, ਅਸੀਂ ਰੁਕਣਾ ਨਹੀਂ ਹੈ ਜ਼ਿਆਦਾ ਸਮਾਂ, ਪਰ ਸਾਡਾ ਸਿੰਘ ਬੜਾ ਜ਼ਖਮੀ ਹੈ, ਉਹਦੀ ਦੇਖਭਾਲ ਤੂੰ ਕਰਨੀ ਹੈ ਤੇ ਅਸੀਂ ਇੱਥੋਂ ਚਲੇ ਜਾਣਾ ਸ਼ਾਮ ਨੂੰ। ਕਹਿਣ ਲੱਗਾ, ਸਤਿਗੁਰੂ ਜੋ ਹੁਕਮ, ਜੋ ਤੁਸੀਂ ਸੇਵਾ ਚਾਹੁੰਦੇ ਆ ਕਰਾਂਗੇ, ਤੁਹਾਡੇ ਵਾਸਤੇ ਜਾਨ ਹਾਜ਼ਰ ਹੈ। ਤੇ ਭਾਈ ਬਚਿੱਤਰ ਸਿੰਘ ਨੂੰ ਜਦੋਂ ਸਿੰਘ ਲੈ ਕੇ ਆਏ ਤੇ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਲੰਮਾ ਪਾ ਦਿੱਤਾ, ਬਹੁਤ ਜ਼ਖਮੀ ਹੋ ਚੁੱਕੇ ਸਨ। ਸਤਿਗੁਰੂ ਕਹਿੰਦੇ, ਇਹਨਾਂ ਦੀ ਸੇਵਾ ਕਰੋ। ਸਮਾਂ ਪੈ ਗਿਆ, ਸ਼ਾਮ ਨੂੰ ਗੁਰੂ ਸਾਹਿਬ ਜੀ ਆਖਿਆ ਵੀ ਅਸੀਂ ਜਾ ਰਹੇ ਹਾਂ, ਤੂੰ ਬਚਿੱਤਰ ਸਿੰਘ ਨੂੰ ਇੱਥੇ ਰੱਖ ਲੈ, ਇਹਦੀ ਦੇਖਭਾਲ ਕਰਨੀ। ਤੇ ਗੁਰੂ ਸਾਹਿਬ ਜੀ ਪਾਤਸ਼ਾਹ ਨੇ ਆਖਿਆ ਵੀ ਹੁਣ ਅਸੀਂ ਜਾਣਾ ਕਿੱਧਰਲੇ ਪਾਸੇ ਹੈ, ਕਿਉਂਕਿ ਉਸ ਇਲਾਕੇ ਦਾ ਉਹਨਾਂ ਨੂੰ ਪਤਾ ਸੀ। ਹੁਣ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਨਾ ਵੀ ਗੁਰੂ ਸਾਹਿਬ ਨੂੰ ਕੋਈ ਰਸਤਾ ਦੱਸਣ ਗਏ, ਗੁਰੂ ਨੂੰ ਕੋਈ ਰਸਤਾ ਕੌਣ ਦੱਸ ਸਕਦਾ ਹੈ? ਮਤਲਬ ਉਹ ਉਸ ਇਲਾਕੇ ਦਾ ਜਾਣਕਾਰ ਸੀ, ਉਹ ਆਪਣੇ ਪੁੱਤਰ ਨੂੰ ਭੇਜਿਆ ਆਲਮ ਖਾਨ ਨੂੰ, ਜਾ ਗੁਰੂ ਸਾਹਿਬ ਜੀ ਨੂੰ ਅਗਾਂਹ ਤੱਕਰ ਛੱਡ ਕੇ ਆ। ਇੱਧਰ ਜਿਸ ਵੇਲੇ ਰੋਪੜ ਦਾ ਜਿਹੜਾ ਫੌਜਦਾਰ ਸੀ ਜਾਫਰ ਅਲੀ ਖਾਨ, ਉਹਨੂੰ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਜੀ ਕੋਟਲਾ ਨਿਹੰਗ ਖਾਂ ਦੇ ਘਰ ਪਹੁੰਚੇ ਹੋਏ ਆ। ਉਹ ਫੌਜਾਂ ਲੈ ਕੇ ਉਹਨੇ ਘੇਰਾ ਪਾ ਲਿਆ ਚਾਰੇ ਪਾਸੇ। ਸਤਿਗੁਰੂ ਜੀ ਉੱਥੇ ਚਲੇ ਗਏ ਸਨ। ਉਹਨੇ ਜਾ ਕੇ, ਹੁਣ ਉਹ ਬੜਾ ਰਸੂਖਦਾਰ ਬੰਦਾ ਸੀ ਕੋਟਲਾ ਨਿਹੰਗ ਖਾਂ, ਤੇ ਉਹਨੂੰ ਜਾ ਕੇ ਫੌਜਦਾਰ ਜਾਫਰ ਅਲੀ ਖਾਂ ਕਹਿੰਦਾ, ਤੇਰੇ ਘਰ ਦੀ ਤਲਾਸ਼ੀ ਲੈਣੀ, ਤੇਰੇ ਘਰ ਗੁਰੂ ਗੋਬਿੰਦ ਸਿੰਘ ਆਏ ਆ। ਕਹਿਣ ਲੱਗਾ, ਆਏ ਸੀ, ਮੈਂ ਝੂਠ ਨਹੀਂ ਬੋਲਦਾ, ਆਏ ਸੀ, ਚਲੇ ਗਏ। ਆ ਜਾਂਦੇ ਤੁਸੀਂ ਉਸ ਵੇਲੇ ਤੇ ਉਹਨੂੰ ਕੋਈ ਫੜ ਸਕਦਾ? ਉਹਨੇ ਆਖਿਆ ਵੀ ਅਸੀਂ ਤਾਂ ਹੁਕਮ ਦੇ ਬੱਝੇ ਹੋਏ ਆ, ਤਲਾਸ਼ੀ ਜ਼ਰੂਰ ਲਵਾਂਗੇ। ਕਹਿੰਦਾ ਲਓ। ਤਲਾਸ਼ੀ ਲਈ ਘਰ ਦੀ, ਪੱਲੇ ਕੱਲੇ ਕਮਰੇ ਦੀ ਤਲਾਸ਼ੀ ਲਈ। ਇੱਕ ਕਮਰਾ ਸੀ ਜਿਹੜਾ ਅੰਦਰੋਂ ਬੰਦ ਸੀ। ਤੇ ਫੌਜ ਦੇ ਜਿਹੜੇ ਨਾਲ ਉਹਦੇ ਸਿਪਾਹੀ ਸਨ, ਉਹਨੇ ਆਖਿਆ ਫੌਜਦਾਰ ਨੂੰ ਆ ਕੇ ਵੀ ਉਹ ਕਮਰਾ ਇੱਕ ਬੰਦ ਹੈ, ਅੰਦਰੋਂ ਕੁੰਡੀ ਲੱਗੀ ਹੈ। ਕੋਟਲਾ ਨਿਹੰਗ ਖਾਂ ਨੂੰ ਆਖਿਆ ਫੌਜਦਾਰ ਨੇ, ਕਹਿਣ ਲੱਗਾ ਕਮਰਾ ਖੋਲੋ। ਉਹ ਕਹਿੰਦਾ ਇਹ ਕਮਰਾ ਨਹੀਂ ਖੁੱਲੇਗਾ, ਤੂੰ ਵੀ ਗ੍ਰਸਤੀ ਹੈ, ਮੈਂ ਵੀ ਗ੍ਰਸਤੀ ਹਾਂ। ਕਹਿਣ ਲੱਗਾ ਗੱਲ ਕੀ ਹੈ? ਕਹਿਣ ਲੱਗਾ ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਅੰਦਰ ਹੈ, ਮੇਰੀ ਧੀ ਤੇ ਮੇਰਾ ਦਮਾਦ ਅੰਦਰ ਹੈ। ਉਹਦੀ ਬੱਚੀ ਦਾ ਨਾਮ ਸੀ ਮੁਮਤਾਜ਼। ਉਸ ਵੇਲੇ ਉਹਦੀ ਮੰਗਣੀ ਹੋ ਚੁੱਕੀ ਸੀ ਬੱਸੀ ਪਠਾਣਾ ਦੇ ਵਿੱਚ ਮੁਮਤਾਜ਼ ਦੀ। ਕਿੱਡਾ ਵੱਡਾ ਜੀਵਨ ਹੋਏਗਾ ਬੀਬੀ ਮੁਮਤਾਜ਼। ਜਦੋਂ ਕਲਗੀਧਰ ਪਾਤਸ਼ਾਹ ਚੱਲੇ ਸੀ ਨਾ, ਸੇਵਾ ਉਹ ਕਰ ਰਹੀ ਸੀ ਬਚਿੱਤਰ ਸਿੰਘ ਦੀ, ਜ਼ਖਮੀ ਹੋਇਆ। ਸਤਿਗੁਰੂ ਨੇ ਕੀ ਪਤਾ ਨਹੀਂ ਕਿਹੜਾ ਆਸ਼ੀਰਵਾਦ ਦਿੱਤਾ, ਬਚਿੱਤਰ ਸਿੰਘ ਨੂੰ ਵੀ ਦਿੱਤਾ, ਬੀਬੀ ਮੁਮਤਾਜ਼ ਨੂੰ ਵੀ ਦਿੱਤਾ। ਉਹਦਾ ਤਾਂ ਜੀਵਨ ਬਦਲ ਗਿਆ। ਤੇ ਜਿਸ ਵੇਲੇ ਉਹਨੇ ਆਖਿਆ ਕਿ ਇਸ ਕਮਰੇ ਦੇ ਅੰਦਰ ਤੁਸੀਂ ਤਲਾਸ਼ੀ ਨਹੀਂ ਲੈ ਸਕਦੇ, ਇਸ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਦਮਾਦ ਹਨ। ਉਹ ਕਹਿਣ ਲੱਗਾ ਜੀ ਠੀਕ ਹੈ ਜੀ ਚੌਧਰੀ ਸਾਹਿਬ, ਜੋ ਤੁਹਾਡਾ ਹੁਕਮ। ਉਹ ਫੌਜਦਾਰ ਚਲਾ ਗਿਆ। ਕਹਿੰਦੇ ਹਨ 9 ਪੋਹ ਨੂੰ ਜਿੱਦਣ ਭਾਈ ਸੰਗਤ ਸਿੰਘ ਜੀ ਸ਼ਹੀਦ ਹੋਏ ਨਾ ਚਮਕੌਰ ਸਾਹਿਬ, ਉਸ ਦਿਨ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਗਏ। ਦੇਖੋ ਕਿੰਨਾ ਪਿਆਰ ਹੋਵੇਗਾ ਉਹਨਾਂ ਲੋਕਾਂ ਦੇ ਅੰਦਰ। ਹੁਣ ਮੁਸਲਮਾਨ ਹਨ, ਮੁਸਲਮਾਨ ਤਾਂ ਦਫਨਾਉਂਦੇ ਆ ਨਾ ਬੰਦੇ ਨੂੰ, ਕੋਈ ਚੜ੍ਹਾਈ ਕਰ ਜਾਂਦਾ। ਉਸਨੇ ਦੋ ਗੁਰਸਿੱਖ ਲੱਭੇ, ਗੁਰਸਿੱਖਾਂ ਨੂੰ ਲੈ ਕੇ ਆਇਆ ਤੇ ਉਹਦਾ ਸੰਸਕਾਰ ਕਰਾਇਆ ਭਾਈ ਬਚਿੱਤਰ ਸਿੰਘ। ਅੱਜ ਉੱਥੇ ਸਥਾਨ ਹੈ ਕੋਟਲਾ ਨਿਹੰਗ ਖਾਂ ਦੇ ਵਿੱਚ। ਤੇ ਬੀਬੀ ਮੁਮਤਾਜ਼ ਦਾ ਕਿੱਡਾ ਵੱਡਾ ਜੀਵਨ ਹੋਏਗਾ। ਜਦੋਂ ਥੋੜੇ ਦਿਨ ਨਿਕਲ ਗਏ ਨਾ, ਇੱਕ ਦਿਨ ਆਖਿਆ ਕੋਟਲਾ ਨਿਹੰਗ ਖਾਂ ਨੇ, ਬੱਚੀ ਹੁਣ ਤੇਰਾ ਨਿਕਾਹ ਕਰਨਾ, ਕਿਹੜੀ ਤਰੀਕ ਰੱਖੀਏ? ਉਹ ਕਹਿਣ ਲੱਗੀ ਪਿਤਾ ਜੀ ਭੁੱਲ ਗਏ, ਮੈਂ ਅੰਦਰ ਹੀ ਸੀ, ਤੁਹਾਡੀ ਆਵਾਜ਼ ਸੁਣੀ ਸੀ, ਤੁਸੀਂ ਆਖਿਆ ਸੀ ਇਸ ਕਮਰੇ ਦੇ ਵਿੱਚ ਮੇਰਾ ਧੀ ਤੇ ਮੇਰਾ ਦਮਾਦ ਹੈ। ਮੈਂ ਉਸੇ ਵੇਲੇ ਭਾਈ ਬਚਿੱਤਰ ਸਿੰਘ ਦੇ ਚਰਨਾਂ ਵਿੱਚ ਨਮਸਕਾਰ ਕਰ ਦਿੱਤੀ ਸੀ। ਸਾਧ ਸੰਗਤ ਜੀ, 130 ਸਾਲ ਉਮਰ ਹੋਈ ਆ ਬੀਬੀ ਮੁਮਤਾਜ਼ ਦੀ, 130 ਸਾਲ। ਆ ਤੁਸੀਂ ਜਾਓ ਉੱਥੇ ਕੋਟਲਾ ਨਿਹੰਗ ਖਾਂ, ਗੁਰਦੁਆਰਾ ਮੁਮਤਾਜ਼ ਸਾਹਿਬ ਹੈ, ਅੱਜ ਵੀ ਉਹਨੂੰ ਯਾਦ ਕੀਤਾ ਜਾਂਦਾ, ਗੁਰਦੁਆਰਾ ਮੁਮਤਾਜ਼ ਸਾਹਿਬ।
ਉਹ ਕਿੱਥੇ ਜਾਂਦੀ ਸੀ? ਜਿੱਥੇ ਬੈਠ ਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਚਰਨ ਪਾਏ, ਉਸ ਕਮਰੇ ਦੇ ਵਿੱਚ। ਅੱਜ ਤਾਂ ਗੁਰਦੁਆਰਾ ਸਾਹਿਬ ਬਣ ਗਿਆ। ਉੱਥੇ ਜਾ ਕੇ ਉਹਨੇ ਸਿਮਰਨ ਕਰਨਾ। ਫਿਰ ਭਾਈ ਬਚਿੱਤਰ ਸਿੰਘ ਦੀ ਅਸਥਾਨ ਦੇ ਉੱਪਰ ਜਾ ਕੇ ਜਿੱਥੇ ਸੰਸਕਾਰ ਹੋਇਆ, ਉੱਥੇ ਸਿਮਰਨ ਕਰਨਾ। ਇੱਦਾਂ ਦੀਆਂ ਰੂਹਾਂ ਸੀ, ਇੱਦਾਂ ਦੀਆਂ। ਇੱਥੇ ਗੱਲ ਆ ਜਾਂਦੀ ਹੈ, ਕਿਸੇ ਧਰਮ ਦੇ ਖਿਲਾਫ ਸਤਿਗੁਰ ਦੀ ਲੜਾਈ ਨਹੀਂ ਸੀ, ਜ਼ੁਲਮ ਦੇ ਖਿਲਾਫ ਸੀ। ਹੁਣ ਕੋਟਲਾ ਨਿਹੰਗ ਖਾਂ, ਜਿੱਦਾਂ ਮੈਂ ਬੇਨਤੀ ਕੀਤੀ ਹੈ, ਰਾਏ ਕੱਲੇ ਦਾ ਕੁੜਮ ਸੀ। ਔਰ ਅੱਗੇ ਜਾ ਕੇ ਇਤਿਹਾਸ ਆਏਗਾ ਗਨੀ ਖਾਂ ਤੇ ਨਬੀ ਖਾਂ। ਕੋਟਲਾ ਨਿਹੰਗ ਖਾਂ ਦੀ ਭੂਆ ਹੋਈ ਉਹ ਬੀਬੀ ਉਮਰੀ, ਉਮਰੀ ਦੇ ਸੁਪੁੱਤਰ ਸਨ ਗਨੀ ਖਾਂ ਤੇ ਨਬੀ ਖਾਂ, ਜਿਨ੍ਹਾਂ ਨੇ ਸਤਿਗੁਰੂ ਮਹਾਰਾਜ ਨੂੰ ਉੱਚ ਦਾ ਪੀਰ ਬਣਾਇਆ, ਮਾਛੀਵਾੜੇ ਤੋਂ ਲੈ ਕੇ ਗਏ। ਤੇ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਕਿਰਪਾ ਕੀਤੀ, ਜਿਹੜੀ ਬਖਸ਼ਿਸ਼ ਕੀਤੀ ਕਲਗੀਧਰ ਪਾਤਸ਼ਾਹ ਨੇ, ਉਸ ਅਸਥਾਨ ਦੇ ਉੱਪਰ ਜਾਣ ਲੱਗਿਆਂ ਗੁਰੂ ਸਾਹਿਬ ਜੀ ਨੇ ਉਹਨੂੰ ਇੱਕ ਕਿਰਪਾਨ ਦਿੱਤੀ, ਦੋ ਤਿੰਨ ਹੋਰ ਸ਼ਸਤਰ ਦਿੱਤੇ। ਅੱਜ ਵੀ ਉਹ ਭੱਠਾ ਸਾਹਿਬ ਗੁਰਦੁਆਰੇ ਵਿੱਚ ਉਹ ਸ਼ਸਤਰ ਅੱਜ ਵੀ ਸੁਸ਼ੋਭਿਤ ਹਨ। ਔਰ ਸਤਿਗੁਰੂ ਜੀ ਮਹਾਰਾਜ ਕਿੱਥੇ ਪਹੁੰਚਦੇ ਆ? ਅੱਜ ਦਾ ਜਿਹੜਾ ਦਿਨ ਆ, ਅੱਜ ਸ਼ਾਮ ਨੂੰ ਸਤਿਗੁਰੂ ਜੀ ਚਮਕੌਰ ਪਿੰਡ ਸੀ ਉਸ ਵੇਲੇ, ਅੱਜ ਚਮਕੌਰ ਸਾਹਿਬ ਹੋ ਗਿਆ, ਉਹਦੇ ਵਿੱਚ ਪਹੁੰਚਦੇ ਆ। ਦੋ ਭਰਾਵਾਂ ਦਾ ਉੱਥੇ ਜ਼ਿਕਰ ਕੀਤਾ ਗਿਆ, ਉਹਨਾਂ ਦੀ ਇੱਕ ਕੱਚੀ ਗੜ੍ਹੀ ਸੀ। ਹੁਣ ਇੱਕ ਭਰਾ ਰਾਜੀ ਸੀ, ਇੱਕ ਭਰਾ ਰਾਜੀ ਨਹੀਂ ਸੀ। ਉਹਨੂੰ ਪਤਾ ਹੀ ਪਿੱਛੇ ਮੁਗਲ ਲੱਗੇ ਹੋਏ ਆ। ਤੇ ਪਰ ਬੁੱਧੀ ਚੰਦ ਰਾਵਤ ਕਰਕੇ ਉਹਦਾ ਨਾਮ ਹੋਇਆ, ਇਤਿਹਾਸਕਾਰਾਂ ਨੇ ਜੋ ਲਿਖਿਆ। ਉਹਨੇ ਆਖਿਆ, ਸਤਿਗੁਰੂ ਮਹਾਰਾਜ, ਇਹ ਕੱਚੀ ਗੜ੍ਹੀ ਆ, ਕਿਲੇ ਵਰਗੀ ਬਣੀ ਹੋਈ ਸੀ, ਇਹ ਸਾਡੀ ਹੁਣ ਕੌਮ ਦੀ ਬਦਕਿਸਮਤੀ ਆ ਕਿ ਅਸੀਂ ਆਪਣੀਆਂ ਯਾਦਾਂ, ਆਪਣਾ ਇਤਿਹਾਸ ਆਪਣੇ ਪੈਸੇ ਦੇ ਨਾਲ, ਆਹ ਜਿਹੜੇ ਚਿੱਟ ਕਪੜੀਏ ਬੰਦੇ ਆ ਨਾ, ਇਹਨਾਂ ਨੇ ਸਾਡੇ ਇਤਿਹਾਸ ਨੂੰ ਖਤਮ ਕਰ ਦਿੱਤਾ। ਆਹ ਠੰਡਾ ਬੁਰਜ ਜਿਹੜਾ ਸੀ ਨਾ, ਠੰਡਾ ਬੁਰਜ, ਉਹਨੂੰ ਗੁਰਦੁਆਰਾ ਬਣਾ ਦਿੱਤਾ। 140 ਫੁੱਟ ਉਚਾਈ ਸੀ ਧਰਤੀ ਤੋਂ, ਜਿਹੜਾ ਮਤਲਬ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਸੀ। ਪੁਰਾਣੀ ਗੱਲ ਨਹੀਂ, ਜਾ ਕੇ ਉਹਨਾਂ ਨੇ ਕਾਰ ਸੇਵਾ ਦੇ ਨਾਮ ਤੇ ਤੋੜ ਕੇ ਗੁਰਦੁਆਰਾ ਸਾਹਿਬ ਬਣਾ ਦਿੱਤਾ। ਉਹ ਲਿਖਣ ਨਾਲ ਥੋੜ੍ਹਾ ਉਹਨੇ ਠੰਡਾ ਬੁਰਜ, ਬੱਚਿਆਂ ਨੂੰ ਕੀ ਦਿਖਾਓਗੇ? ਹਿੰਦੁਸਤਾਨ ਦੇ ਵਿੱਚ ਇੱਦਾਂ ਦੀਆਂ ਇਮਾਰਤਾਂ ਅੱਜ ਵੀ ਕਿੰਨੇ ਕਿੰਨੀਆਂ ਸਦੀਆਂ ਤੋਂ ਪਈਆਂ ਹਨ, ਅੱਜ ਵੀ ਖੜ੍ਹੀਆਂ ਹਨ। ਭਾਗਾਂ ਵਾਲੇ ਆ ਜਿਨ੍ਹਾਂ ਨੇ ਪੁਰਾਣੀਆਂ ਫੋਟੋਆਂ ਖਿੱਚੀਆਂ ਹੋਈਆਂ, ਅੱਜ ਵੀ ਉਹ ਠੰਡਾ ਬੁਰਜ ਦਿਖਦਾ ਹੈ। ਤੇ ਅੱਜ ਚਮਕੌਰ ਦੀ ਹੁਣ ਬਣਾ ਰਹੇ, ਕਿਲੇ ਵਰਗਾ ਬਣਾਉਣ ਲੱਗੇ, ਉਹ ਜਿਹੜਾ ਸੀਗਾ ਉਹਨੂੰ ਤਾਂ ਰਹਿਣ ਦਿਓ। ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ ਹੈ ਨਾ, ਜਿਹੜਾ ਸਾਡੇ ਤੇ ਮਾਣ ਕੀਤਾ ਗੁਰੂ ਸਾਹਿਬ ਕਲਗੀਧਰ ਪਾਤਸ਼ਾਹ ਨੇ, ਤੇ ਆਪਣੇ ਪੁੱਤਰ ਬਣਾਇਆ ਗੁਰੂ ਸਾਹਿਬ ਮਹਾਰਾਜ ਨੇ, ਕਿੰਨਾ ਸਨਮਾਨ ਦਿੱਤਾ ਸਾਨੂੰ, ਕਿੱਡੀ ਸਾਡੇ ਉੱਪਰ ਕਿਰਪਾ ਕੀਤੀ ਸਤਿਗੁਰੂ ਜੀ ਨੇ। ਜਿਸ ਵੇਲੇ ਰਾਤ ਨੂੰ ਪਹੁੰਚਦੇ ਆ, ਗੁਰੂ ਸਾਹਿਬ ਨੇ ਸਾਰਿਆਂ ਨੂੰ ਆਖਿਆ, ਪੁੱਤਰੋ, ਤੁਸੀਂ ਹੁਣ ਆਰਾਮ ਕਰ ਲਓ, ਆਰਾਮ ਕਰ ਲਓ, ਬੜੇ ਦਿਨਾਂ ਤੋਂ ਥੱਕੇ ਹੋਏ ਹੋ।
ਤੇ ਉੱਥੇ ਸਮਾਂ ਪਾ ਕੇ ਕਹਿੰਦੇ ਹਨ, ਉਹਨਾਂ ਨੇ ਪਹਿਲਾਂ ਆਪਣੇ ਵਸਤਰ ਜੋ ਵੀ ਸੀ ਉਹਨਾਂ ਦੇ ਕੋਲ ਇਕੱਠੇ ਕਰਕੇ ਗੁਰੂ ਸਾਹਿਬ ਵਾਸਤੇ ਆਸਣ ਤਿਆਰ ਕੀਤਾ। ਗੁਰੂ ਸਾਹਿਬ ਜੀ, ਤੁਸੀਂ ਆਰਾਮ ਕਰ ਲਓ। ਗੁਰੂ ਸਾਹਿਬ ਕਹਿਣ ਲੱਗੇ, ਨਹੀਂ ਭਾਈ, ਤੁਸੀਂ ਆਰਾਮ ਕਰੋ, ਮੈਂ ਚੌਕੀਦਾਰੀ ਕਰਦਾ ਤੁਹਾਡੀ ਅੱਜ। ਕਹਿਣ ਲੱਗੇ, ਨਹੀਂ ਸਤਿਗੁਰੂ ਮਹਾਰਾਜ। ਉੱਥੇ ਦੋ ਭਰਾ ਸਨ ਜਿਨ੍ਹਾਂ ਨੇ ਉਸ ਦਿਨ ਚੌਕੀਦਾਰੀ ਕੀਤੀ ਤੇ ਗੁਰੂ ਸਾਹਿਬ ਨੇ ਦੋਨਾਂ ਨੂੰ ਕਿਹਾ, ਤੁਸੀਂ ਬੇਟਾ, ਤੁਸੀਂ ਵੀ ਸੌਂ ਜਾਓ, ਆਰਾਮ ਕਰ ਲਓ, ਕੱਲ੍ਹ ਬਹੁਤ ਵੱਡੀ ਸ਼ਹਾਦਤ ਦਾ ਦਿਨ ਹੈ, ਬਹੁਤ ਵੱਡੀ ਸ਼ਹਾਦਤ ਦਾ ਦਿਨ। ਔਰ ਗੁਰੂ ਸਾਹਿਬ ਜੀ ਮਹਾਰਾਜ ਨੇ ਜਿਸ ਵੇਲੇ ਇੰਨਾ ਪਿਆਰ ਦਿਖਾਇਆ, ਜੋਗੀ ਅੱਲਾ ਯਾਰ ਖਾਨ ਲਿਖਦਾ ਕਿ ਸਤਿਗੁਰੂ ਜੀ ਨੇ ਹੁਣ ਕਾਫੀ ਦਿਨਾਂ ਸਰੀਰ ਦਾ ਧਰਮ ਹੈ, ਸਰੀਰ ਨੂੰ ਆਰਾਮ ਵੀ ਚਾਹੀਦਾ ਹੈ। ਉੱਥੇ ਗੁਰੂ ਸਾਹਿਬ ਮਹਾਰਾਜ ਨੇ ਜਿਨ੍ਹਾਂ ਦੀਆਂ ਦਸਤਾਰਾਂ ਖੁੱਲ੍ਹ ਗਈਆਂ, ਉਹਨਾਂ ਦੇ ਜੂੜੇ ਵੀ ਕੀਤੇ। ਇੱਥੋਂ ਤੱਕਰ ਸਤਿਗੁਰੂ ਮਹਾਰਾਜ ਨੇ ਉਹਨਾਂ ਦੇ ਪੈਰਾਂ ਨੂੰ ਵੀ ਚੁੰਮਿਆ। ਇਹ ਬਾਣੀ ਜੋ ਕਹੀ ਨਾ, ਗੁਰੂ ਸਾਹਿਬ ਨੇ ਪ੍ਰੈਕਟੀਕਲ ਕਰਕੇ ਦੱਸਿਆ ਕਿ ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਵੀ ਗਤ ਪਾਏ। ਕਿੰਨਾ ਕੁਛ ਸਤਿਗੁਰੂ ਮਹਾਰਾਜ ਨੇ, ਉਹ ਚਮਕੌਰ ਦੀ ਗੜ੍ਹੀ ਵਾਲੇ ਜ਼ਫਰਨਾਮੇ ਵਿੱਚ ਲਿਖਿਆ ਕਿ 40 ਲੱਖ, 40 ਸਿੰਘ ਜਿਹੜੇ ਆ, 10 ਲੱਖ ਦੀ ਫੌਜ ਮੁਕਾਬਲੇ ਦੇ ਵਿੱਚ ਖੜ੍ਹੀ ਹੈ। ਅੱਠ-ਅੱਠ ਦਾ ਜਥਾ ਬਣੇਗਾ ਤੇ ਕੱਲ੍ਹ ਦਾ ਜਿਹੜਾ ਦਿਨ ਆਏਗਾ, ਦੁਨੀਆ ਦਾ ਬਹੁਤ ਵੱਡਾ ਯੁੱਧ ਹੋਣ ਜਾ ਰਿਹਾ, ਜਿਹਦੇ ਵਿੱਚ ਸਾਹਿਬਜ਼ਾਦੇ ਵੀ ਸ਼ਹੀਦ ਹੋਣਗੇ, ਤਿੰਨ ਪਿਆਰੇ ਵੀ ਸ਼ਹੀਦ ਹੋਣਗੇ। ਕਿਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਉਸ ਸਮੇਂ ਦੇ ਵਿੱਚ ਆਪਣੇ ਪੁੱਤਰਾਂ ਤੇ ਮਾਣ ਕੀਤਾ ਹੈ, ਆਪਣੇ ਸਾਹਿਬਜ਼ਾਦਿਆਂ ਨੂੰ ਤੇ ਪੁੱਤਰਾਂ ਨੂੰ, ਆਪਣੇ ਸਿੱਖਾਂ ਨੂੰ ਅਲੱਗ-ਅਲੱਗ ਨਹੀਂ ਸਮਝਿਆ, ਕਿਉਂਕਿ ਸਾਨੂੰ ਸਤਿਗੁਰੂ ਨੇ ਮਾਣ ਦਿੱਤਾ। ਮੈਂ ਅੱਗੇ ਇੱਕ ਦਿਨ ਬੇਨਤੀ ਕੀਤੀ ਸੀ ਕਿ ਸਤਿਗੁਰੂ ਜੀ ਕਲਗੀਧਰ ਪਾਤਸ਼ਾਹ ਦੇ ਪੰਜ ਸਾਹਿਬਜ਼ਾਦੇ ਆ। ਚਾਰ ਤਾਂ ਪਤਾ ਹੀ ਹੈ ਨਾ ਸਾਨੂੰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਪੰਜਵਾਂ ਕੌਣ ਹੈ? ਤੁਸੀਂ ਬੈਠੇ ਹੋ ਨਾ ਸਾਰੇ। ਸਤਿਗੁਰੂ ਨੇ ਸਾਡੇ ਤੇ ਮਾਣ ਕੀਤਾ ਸੀ, ਆਪਣੇ ਪੁੱਤਰ ਬਣਾਇਆ ਸੀ ਨਾ ਗੁਰੂ ਸਾਹਿਬ ਨੇ। ਕਿੰਨੀਆਂ ਉਦਾਹਰਨਾਂ ਤੁਸੀਂ ਲਓਗੇ ਇਤਿਹਾਸ ਵਿੱਚ। ਜਦੋਂ ਭਾਈ ਜੈਤਾ ਸੀਸ ਲੈ ਕੇ ਆਉਂਦਾ, ਉਹਨੂੰ ਕੀ ਆਖਿਆ ਸੀ? ਰੰਗਰੇਟਾ ਗੁਰੂ ਕਾ ਬੇਟਾ। ਤੇ ਪੁੱਤਰ ਤਾਂ ਉਹਨੂੰ ਬਣਾਇਆ ਜਾਂਦਾ ਨਾ, ਜਿਹਨੂੰ ਹਿੱਸਾ ਦੇਣਾ ਹੋਵੇ, ਉਹਨੂੰ ਬਣਾਇਆ ਜਾਂਦਾ ਨਾ। ਸਤਿਗੁਰੂ ਨੇ ਤਾਂ ਬਰਾਬਰ ਦਾ ਸਮਝਿਆ। ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਿੱਲੀ ਤੋਂ ਦਮਦਮਾ ਸਾਹਿਬ ਪਹੁੰਚਦੇ ਆ, ਕਹਿੰਦੇ ਸਾਹਿਬਜ਼ਾਦੇ, ਕਹਿੰਦੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਆ ਦੇਖੋ ਨਾ, ਸਾਡੇ ਇੱਕ ਸਮਾਜਿਕ ਰੀਤੀਆਂ ਹਨ। ਅਗਲੇ ਬੱਚੇ ਨੂੰ ਕਹਿੰਦੇ ਨਜ਼ਰ ਨਾ ਲੱਗ ਜਾਏ, ਸਮਾਜਿਕ ਰੀਤੀਆਂ, ਗੁਰਮਤਿ ਨਹੀਂ ਹੈ। ਮਿਰਚਾਂ ਲੋਕੀ ਵਾਰਦੇ ਆ, ਪੈਸੇ ਵਾਰਦੇ ਆ। ਬੱਚੇ ਦਾ ਵਿਆਹ ਹੁੰਦਾ ਤੇ ਮਾਂ ਪਾਣੀ ਵਾਰਦੀ ਹੈ।
ਤੇ ਗੁਰੂ ਸਾਹਿਬ ਕਹਿੰਦੇ ਹਨ, ਇਹਨਾਂ ਪੁੱਤਰਾਂ ਤੋਂ, ਆਪਣੇ ਸਿੱਖਾਂ ਤੋਂ ਆਪਣੇ ਚਾਰੇ ਪੁੱਤਰ ਵਾਰ ਦਿੱਤੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਸਾਡੇ ਤੇ ਮਾਣ ਕੀਤਾ ਨਾ, ਮੇਰੇ ਪੁੱਤਰ ਹੋ। ਤੇ ਫਿਰ ਗੁਰੂ ਸਾਹਿਬ ਜੀ, ਅੱਗੇ ਇਤਿਹਾਸ ਪੜ੍ਹਾਂਗੇ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਦੋ ਮੁਸਲਮਾਨ ਭਰਾ ਗਨੀ ਖਾਂ ਤੇ ਨਬੀ ਖਾਂ। ਸਤਿਗੁਰੂ ਨੇ ਲਿਖ ਕੇ ਦਿੱਤਾ ਸੀ, ਤੁਸੀਂ ਮੇਰੇ ਲੀਕ ਪੁੱਤਰ ਹੋ। ਲਿਖ ਕੇ ਦਿੱਤਾ ਗੁਰੂ ਸਾਹਿਬ ਨੇ, ਤੁਸੀਂ ਮੇਰੇ ਫਰਜ਼ੰਦ ਹੋ, ਤੁਸੀਂ ਮੇਰੇ ਫਰਜ਼ੰਦ ਹੋ, ਮੇਰੇ ਪੁੱਤਰਾਂ ਵਰਗੇ ਹੋ। ਕਿੰਨਾ ਮਾਣ ਦਿੱਤਾ ਹੈ। ਤੇ ਅਸੀਂ ਸਮਝੀਏ ਕਿ ਜੋ ਸਤਿਗੁਰੂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਡੇ ਤੇ ਬਖਸ਼ਿਸ਼ ਕੀਤੀ ਆ। ਇੱਕ ਦਿਨ ਨਾ ਮਾਤਾ ਗੁਜਰ ਕੌਰ ਜੀ ਬੈਠੇ ਆ, ਤੇ ਗੁਰੂ ਸੰਗਤ ਜੀ, ਮਾਤਾ ਗੁਜਰ ਕੌਰ, ਤੇ ਮਾਤਾ ਗੁਜਰ ਕੌਰ ਬੜੀ ਖੁਸ਼ ਬੈਠੀ ਹੈ। ਚਾਰੇ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਗੋਦੀ ਵਿੱਚ ਬੈਠੇ ਆ ਛੋਟੇ, ਇੱਕ ਨਾਲ ਬੈਠਾ, ਇੱਕ ਪਿੱਛੇ ਖੜ੍ਹਾ ਹੈ। ਤੇ ਮਾਤਾ ਗੁਜਰ ਕੌਰ ਬੜੀ ਖੁਸ਼ ਹੈ, ਬਹੁਤ ਖੁਸ਼ ਹੈ। ਤੇ ਸਤਿਗੁਰੂ ਜੀ ਸਾਹਮਣੇ ਬੈਠੇ ਕਲਗੀਧਰ ਪਾਤਸ਼ਾਹ। ਕਹਿਣ ਲੱਗੇ, ਮਾਤਾ ਬੜੀ ਖੁਸ਼ ਲੱਗ ਰਹੀ ਅੱਜ। ਕਹਿਣ ਲੱਗੇ, ਲਾਲ ਜੀ ਖੁਸ਼ ਕਿਉਂ ਨਾ ਹੋਵਾਂ, ਤੁਹਾਡੇ ਦਰਸ਼ਨ ਕਰਨ ਲਈ। ਆਪ ਜੀ ਨੂੰ ਪਤਾ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਮਾਤਾ ਗੁਜਰ ਕੌਰ, ਗੁਰੂ ਤੇਗ ਬਹਾਦਰ ਸ਼ਾਦੀ ਤੋਂ ਬਾਅਦ 30 ਸਾਲ ਬਾਅਦ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਪਟਨਾ ਸਾਹਿਬ, 30 ਸਾਲ ਬਾਅਦ। ਤੁਹਾਡੇ ਦਰਸ਼ਨ ਕਰਨ ਲਈ 30 ਸਾਲ ਤੋਂ ਵੱਧ ਦਾ ਸਮਾਂ ਮੈਂ ਆਪਣੇ ਜੀਵਨ ਦੇ ਵਿੱਚ ਪ੍ਰਤੀਖਿਆ ਕੀਤੀ ਆ, ਮੈਂ ਆਪਣੇ ਜੀਵਨ ਵਿੱਚ ਇੰਤਜ਼ਾਰ ਕੀਤਾ ਸੀ। ਅੱਜ ਮੈਨੂੰ ਇੱਕ ਨਹੀਂ, ਪ੍ਰਮਾਤਮਾ ਨੇ ਚਾਰ ਪੋਤਰੇ ਦਿੱਤੇ ਆ। ਅੱਜ ਤਾਂ ਤੁਹਾਡੀ ਕਹਾਵਤ ਹੈ ਨਾ ਬਜ਼ੁਰਗਾਂ ਦੀ ਵੀ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਤੇ ਮੈਂ ਕਿਉਂ ਨਾ ਖੁਸ਼ ਹੋਵਾਂ, ਇੱਕ ਨਹੀਂ, ਇੱਕ ਮੰਗਦੀ ਸੀ, ਅੱਜ ਰੱਬ ਨੇ ਚਾਰ ਦਿੱਤੇ ਆ। ਪਰ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਮਾਤਾ ਚਾਰ ਨਹੀਂ, ਤੇਰੀ ਗੋਦੀ ਵਿੱਚ ਇੱਕੋ ਪਾ ਕੇ ਜਾਣਾ ਹੈ, ਤੇਰੀ ਗੋਦੀ ਵਿੱਚ ਇੱਕੋ ਪਾ ਕੇ ਜਾਣਾ ਹੈ। ਕਹਿਣ ਲੱਗੇ, ਤੁਹਾਡੀ ਬੁਝਾਰਤ ਤੁਸੀਂ ਜਾਣਦੇ, ਪਰ ਅੱਜ ਇਸ ਬੁਝਾਰਤ ਨੂੰ ਦੱਸ ਦਿਓ। ਤੁਹਾਡੇ ਪਿਤਾ ਜੀ ਜਾਣ ਲੱਗੇ ਕਿਹਾ ਸੀ, ਤੈਨੂੰ ਬੜੀਆਂ ਸ਼ਹੀਦੀਆਂ ਦੇਖਣੀਆਂ ਪੈਣੀਆਂ, ਪਰ ਅੱਜ ਤੁਸੀਂ ਨਵੀਂ ਬੁਝਾਰਤ ਪਾਈ ਆ, ਨਵੀਂ ਬੁਝਾਰਤ ਪਾਤੀ ਵੀ ਤੇਰੀ ਗੋਦੀ ਵਿੱਚ ਚਾਰ ਨਹੀਂ, ਤੇਰੀ ਗੋਦੀ ਵਿੱਚ ਇੱਕੋ ਪਾਉਣਾ ਹੈ। ਕਹਿੰਦੇ, ਇਦਾਂ ਦਾ ਖਾਲਸਾ ਤੇਰੀ ਗੋਦੀ 'ਚ ਪਾਵਾਂਗਾ ਜਿਹੜਾ ਦੁਨੀਆ ਤੋਂ ਜਿੱਤਿਆ ਨਹੀਂ ਜਾਏਗਾ। ਜਿੱਤ ਉਹ ਹੁੰਦੇ ਆ ਜਿਹੜੇ ਅਜੀਤ ਹੁੰਦੇ ਆ, ਜਿੱਤਦੇ ਉਹ ਹੁੰਦੇ ਆ ਜਿਹੜੇ ਜੂਝਦੇ ਹੁੰਦੇ ਆ। ਦੂਸਰਾ ਗੁਣ ਜੁਝਾਰ ਦਾ ਤੇਰੇ ਖਾਲਸੇ ਵਿੱਚ ਪਾਵਾਂਗਾ। ਜਿੱਤਿਆ ਨਹੀਂ ਜਾਏਗਾ ਖਾਲਸਾ, ਖਾਲਸਾ ਜੂਝੇਗਾ। ਤੇ ਜੂਝਦੇ ਉਹ ਹੁੰਦੇ ਆ ਜਿਨ੍ਹਾਂ ਦੇ ਅੰਦਰ ਜ਼ੋਰ ਹੁੰਦਾ ਹੈ। ਜ਼ੋਰਾਵਰ ਦਾ ਵੀ ਗੁਣ ਤੇਰੇ ਖਾਲਸੇ 'ਚ ਪਾਵਾਂਗਾ। ਫਿਰ ਹਮੇਸ਼ਾ ਖਾਲਸੇ ਦੀ ਫਤਿਹ ਹੀ ਫਤਿਹ, ਕਦੇ ਇਹ ਢਹਿੰਦੀ ਕਲਾ ਵਿੱਚ ਨਹੀਂ ਜਾਏਗਾ, ਚੜ੍ਹਦੀ ਕਲਾ ਵਿੱਚ ਜਾਏਗਾ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਅੱਗੇ ਆਪਾਂ ਕੱਲ੍ਹ ਵਿਚਾਰ ਕਰਾਂਗੇ ਚਮਕੌਰ ਗੜ੍ਹੀ ਦੀ ਰਾਤ ਦੇ ਵਿੱਚ ਕਿੰਨਾ ਪਿਆਰ ਆਪਣੇ ਸਿੱਖਾਂ ਨਾਲ ਕੀਤਾ, ਕਿਸ ਤਰ੍ਹਾਂ ਆਪਣੇ ਪੁੱਤਰਾਂ ਨੂੰ ਸਤਿਗੁਰੂ ਜੀ ਨੇ, ਕਿੱਡਾ ਵੱਡਾ ਜਿਗਰਾ ਚਾਹੀਦਾ ਆ। ਕਿਤੇ ਬਾਹਰ ਭੇਜਣਾ ਹੋਵੇ ਨਾ ਬੱਚੇ ਨੂੰ ਪੜ੍ਹਨ ਵਾਸਤੇ, ਤੇ ਅਸੀਂ ਬੜਾ ਇੰਤਜ਼ਾਮ ਕਰਦੇ ਹਾਂ, ਬੜੀ ਚਿੰਤਾ ਕਰਦੇ ਹਾਂ।
ਪਰ ਉਹ ਤਾਂ ਮੌਤ ਵਾਸਤੇ ਭੇਜ ਰਿਹਾ ਤਿਆਰ ਕਰਕੇ ਕਲਗੀਧਰ ਪਾਤਸ਼ਾਹ। ਗੁਰੂ ਮਹਾਰਾਜ ਕਿਰਪਾ ਕਰਨ, ਕੱਲ੍ਹ ਦਾ ਜਿਹੜਾ ਦਿਨ ਹੈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਤਿੰਨ ਪਿਆਰੇ ਔਰ ਗੁਰੂ ਸਿੱਖਾਂ ਦੀ ਸ਼ਹਾਦਤ ਚਮਕੌਰ ਗੜ੍ਹੀ ਦੇ ਵਿੱਚ ਹੋਈ ਹੈ। ਕੱਲ੍ਹ ਆਪਾਂ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।